ਜਿਵੇਂ ਜਿਵੇਂ ਮੌਸਮੀ ਪਾਰਾ ਵੱਧਦਾ ਜਾ ਰਿਹਾ ਹੈ, ਤਿਵੇਂ ਤਿਵੇਂ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸਤ ਦਾ ਪਾਰਾ ਵੀ ਆਮ ਨਾਲੋਂ ਕਈ ਡਿਗਰੀ ਉੱਪਰ ਪਹੁੰਚ ਗਿਆ, ਜਿਸ ਕਾਰਨ ਲੀਡਰਾਂ ਦਾ ਜੋਸ਼ ਅਤੇ ਗੁੱਸਾ ਵਿਰੋਧੀਆਂ ਖਿਲਾਫ ਉਬਾਲੇ ਮਾਰਨ ਲੱਗਿਆ। ਇਸ ਵਾਰ ਮਾਮਲਾ ਗਰਮਾਇਆ ਹੈ ਅਕਾਲੀ ਉਮੀਦਵਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵੱਲੋਂ ਆਪਣੇ ਕਾਰਜਕਾਲ ਦੌਰਾਨ ਵੰਡੇ ਗਏ ਫੰਡਾਂ ਨੂੰ ਲੈ ਕੇ। ਇਲਜ਼ਾਮ ਹੈ ਕਿ ਪ੍ਰੋਫੈਸਰ ਚੰਦੂਮਾਜਰਾ ਵੱਲੋਂ ਐਮਪੀ ਕੋਟੇ ਵਿੱਚ ਮਿਲੇ ਕਰੀਬ ਪਚਵੰਜਾ ਲੱਖ ਰੁਪਏ ਆਪਣੇ ਸੰਸਦੀ ਖੇਤਰ 'ਚ ਨਾ ਲਾ ਕੇ ਆਪਣੇ ਪੁੱਤਰ ਦੇ ਹਲਕੇ ਸਨੌਰ ਵਿੱਚ ਖਰਚ ਕੀਤੇ ਗਏ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਰੂਪਨਗਰ ਤੋਂ ਵਿਧਾਇਕ ਅਮਰਜੀਤ ਸਿੰਘ ਸੰਦੋਆ ਨੇ ਪ੍ਰੋਫੈਸਰ ਚੰਦੂਮਾਜਰਾ ਤੇ ਸ਼ਬਦੀ ਹਮਲਾ ਬੋਲੇ।
ਮੈਂ ਤਾਂ ਪਹਿਲਾਂ ਹੀ ਕਈ ਵਾਰ ਕਹਿ ਚੁੱਕਿਆ, ਹਰ ਸਟੇਜ ਤੇ ਵੀ ਕਹਿੰਦਾ ਕਿ ਬਾਹਰ ਦੇ ਲੋਕ ਇਸੇ ਕਰਕੇ ਆਉਂਦੇ ਹੈ ਕਿ ਜਿਹੜਾ ਸਾਡੇ ਹਲਕੇ ਦਾ ਪੈਸਾ ਹੁੰਦਾ ਹੈ, ਇਹ ਬਾਹਰ ਦੇ ਹਲਕਿਆਂ 'ਚ ਆਪਣੇ ਜਿੱਥੇ ਪੁੱਤਾਂ ਦੀ ਖਾਤਰ, ਆਪਣੇ ਬੱਚਿਆਂ ਦੀ ਖਾਤਰ ਸਾਡਾ ਜਿਹੜਾ ਹਲਕੇ ਦਾ ਪੈਸਾ ਲੈ ਕੇ ਚੱਲ ਜਾਂਦੇ ਕਿ ਬਾਹਰ ਦੇ ਕੈਂਡੀਡੇਟ ਸਾਡੇ ਅਨੰਦਪੁਰ ਲੋਕ ਸਭਾ ਹਲਕੇ ਵਿੱਚ ਜਾਂ ਰੋਪੜ ਵਿਧਾਨ ਸਭਾ ਦੇ ਹਲਕੇ ਵਿੱਚ ਨਹੀਂ ਆਉਣੇ ਚਾਹੀਦੇ ਹੈ। ਪਰ ਪਤਾ ਨਹੀਂ ਇਹਨਾਂ ਦੀ ਕਿਹੜੀਆਂ ਮਜਬੂਰੀਆਂ ਹੈਗੀਆਂ ਹੈ ਕਿ ਛੇ ਸੌ ਗਿਆਰਾਂ ਪਿੰਡ ਰੋਪੜ ਜ਼ਿਲ੍ਹੇ ਦੇ ਹੈਗੇ ਹੈ, ਨਾ ਅਕਾਲੀਆਂ ਨੂੰ ਕੋਈ ਇੱਥੇ ਦਾ ਜ਼ਿਲ੍ਹਾ ਪ੍ਰਧਾਨ ਮਿਲਦਾ, ਨਾ ਕਾਂਗਰਸ ਨੂੰ ਜ਼ਿਲ੍ਹਾ ਪ੍ਰਧਾਨ ਮਿਲਿਆ, ਨਾ ਹਲਕੇ ਦਾ ਕੈਂਡੀਡੇਟ ਮਿਲਿਆ ਹੈਗਾ ਹੈ। ਸਾਡੇ ਚਹਿੜੀਆਂ ਸਾਹਿਬ ਬਹੁਤ ਵਧੀਆ ਬੰਦੇ ਹੈ, ਟਿੰਕੂ ਜੀ ਹੈਗੇ ਹੈ, ਬਿਸਕੀ ਜੀ ਹੈਗੇ ਆ, ਅਕਾਲੀ ਦਲ 'ਚ ਕਈ ਬੰਦੇ ਹੈਗੇ ਆ ਜਿਹੜੇ ਕਿ ਲੋਕਲ ਇੱਥੇ ਦੇ ਐਮ ਐਲ ਏ ਜਾਂ ਪ੍ਰਧਾਨ ਬਣ ਸਕਦੇ ਤੇ, ਪਰ ਇਹਨਾਂ ਵਿਚਾਰਿਆਂ ਨੂੰ ਪਤਾ ਨਹੀਂ ਕਿਹੜੀਆਂ ਮਜਬੂਰੀਆਂ ਵੱਡੀਆਂ ਪਾਰਟੀਆਂ ਨੇ ਕਿ ਇਹਨਾਂ ਨੂੰ ਦਰੀਆਂ ਸਾਫ਼ ਕਰਨ ਵਾਸਤੇ ਕਿਆ ਕਿਉਂ ਰੱਖਿਆ ਵੀ ਦਰੀਆਂ ਝਾੜਨ ਵਾਸਤੇ ਰੱਖਿਆ ਹੋਇਆ ਹੈ ਕਿ ਤੁਸੀਂ ਬਾਹਰ ਦੇ ਬੰਦੇ ਨੂੰ ਕਿਉਂ ਇੱਥੇ ਲੈ ਕੇ ਆਉਂਦੇ ਹੈ। ਪਰ ਇਹ ਬਹੁਤ ਵਧੀਆ ਬੰਦੇ ਹੈਗੇ ਆ। ਮੈਂ ਇਹਨਾਂ ਨੂੰ ਅਪੀਲ ਕਰੂੰਗਾ ਕਿ ਤੁਸੀਂ ਜ਼ਰੂਰ ਉਹਨਾਂ ਨੂੰ ਆਪਣੀਆਂ ਪਾਰਟੀਆਂ ਨੂੰ ਦੱਸ ਦਿਓ। ਪਹਿਲਾਂ ਵੀ ਤੁਸੀਂ ਦੱਸਿਆ ਹੈ ਕਿ ਅਸੀਂ ਤੁਹਾਡਾ ਵਿਰੋਧ ਕਰਦੇ ਇਸ ਚੀਜ਼ ਦਾ ਕਿ ਤੁਹਾਡੇ ਐਂਟੀ ਚੱਲਾਂਗੇ, ਤੁਹਾਡੇ ਖਿਲਾਫ ਵੋਟਾਂ ਪਾਵਾਂਗੇ, ਕਿ ਲੋਕ ਸਭਾ ਦੀ ਵੀ ਟਿਕਟ ਤੀ ਕਿਆ ਟਿੰਕੂ ਜੀ ਨੂੰ ਨਹੀਂ ਮਿਲ ਸਕਦੀ ਤੀ, ਚੈੜੀਆਂ ਸਾਹਿਬ ਨੂੰ ਨਹੀਂ ਮਿਲ ਸਕਦੀ ਤੀ, ਹੋਰ ਲੋਕਲ ਕਿੰਨੇ ਕੁ ਬੰਦੇ ਤੇ ਕਿ ਉਹਨਾਂ ਨੂੰ ਨਹੀਂ ਮਿਲ ਸਕਦੀ ਤੀ। ਅਮਰਜੀਤ ਸੈਣੀ ਸਾਡੇ ਵਧੀਆ ਬੰਦੇ ਆ ਰੋਪੜ ਦੇ, ਮਤਲਬ ਹੋਰ ਵੀ ਹਲਕੇ 'ਚ ਬਹੁਤ ਬੰਦੇ ਹੈਗੇ ਆ ਕਿ ਉਹਨਾਂ ਨੂੰ ਟਿਕਟ ਕਿਉਂ ਨਹੀਂ ਮਿਲ ਸਕਦੀ ਤੀ। ਪਰ ਇਹ ਸਾਡਾ ਜਿਹੜਾ ਪੈਸਾ ਹੈ ਸਾਡੇ ਹਲਕੇ ਦਾ, ਇਹ ਬਾਹਰ ਲੈ ਕੇ ਜਾਂਦੇ ਹੈ। ਚਾਹੋ ਇਹਨਾਂ ਨੇ ਨੌਕਰੀਆਂ ਲਵਾਉਣੀਆਂ ਹੋਵਾ ਜਿਹੜੇ ਹਲਕੇ ਦੇ ਵਿੱਚ ਆਉਂਦੀਆਂ, ਉਹ ਵੀ ਚੱਕ ਕੇ ਆਪਣੇ ਕੋਈ ਗੁਰਦਾਸਪੁਰ ਲੈ ਗਿਆ, ਕੋਈ ਤਰਨਤਾਰਨ ਆਪਣੇ ਰਿਸ਼ਤੇਦਾਰਾਂ ਨੂੰ ਦਵਾਉਂਦੇ ਆ, ਚਾਹੇ ਚੰਦੂਮਾਜਰਾ ਸਾਹਿਬ ਪਟਿਆਲਾ ਲੈ ਕੇ ਚਲ ਜਾਂਦੇ ਆ। ਅਸੀਂ ਪਹਿਲਾਂ ਤੇ ਆਵਾਜ਼ ਉਠਾਉਂਦੇ ਆ ਕਿ ਇਹਨਾਂ ਨੇ ਪੈਸਾ ਸਾਰਾ ਸਾਡੇ ਹਲਕੇ ਦਾ, ਮੈਂ ਪਹਿਲਾਂ ਅਖਬਾਰਾਂ ਦੀ ਖਬਰਾਂ ਦਿੱਤੀਆਂ ਹੈ ਕਿ ਇਹਨਾਂ ਨੇ ਪੱਚੀ ਕਰੋੜ ਪੂਰਾ ਨਹੀਂ ਵਰਤਿਆ, ਅਠਾਰਾਂ ਕਰੋੜ ਵਰਤਿਆ ਤਾਂ ਔਰ ਅੱਜ ਜਿਹੜਾ ਸਾਡਾ ਸਾਰਾ ਮੀਡੀਆ 'ਚ ਪਤਾ ਲੱਗ ਗਿਆ ਕਿ ਪਚਵੰਜਾ ਲੱਖ ਰੁਪਇਆ ਇਹ ਆਪਣੇ ਹਲਕੇ 'ਚ ਘਨੌਰ ਵਿੱਚ ਲੈ ਕੇ ਚਲੇ ਗਏ ਆ। ਮੇਰੇ ਹਿਸਾਬ ਨਾਲ ਹੋਰ ਜ਼ਿਆਦਾ ਪੈਸੇ ਲੱਗੇ ਗਏ ਹੋਣੇ ਆ। ਇਹਨਾਂ ਨੇ ਸਾਡੇ ਹਲਕੇ ਦਾ ਪੈਸਾ ਲੈ ਕੇ ਕਿਉਂ ਗਏ ਆ? ਚੰਦੂਮਾਜਰਾ ਸਾਹਿਬ ਜ਼ਰੂਰ ਜਵਾਬ ਦੇਣਗੇ ਜਨਤਾ ਨੂੰ, ਔਰ ਜਨਤਾ ਤੋਂ ਪੁੱਛੋਗੀ ਕਿ ਸਾਡੀਆਂ ਸੜਕਾਂ ਟੁੱਟੀਆਂ ਹੋਈਆਂ, ਸਾਡੇ ਕੋਲ ਸਕੂਲ ਨਹੀਂ ਵਧੀਆ ਬਣੇ ਹੋਏ ਆ, ਸਾਡੇ ਬਹੁਤ ਡਿਸਪੈਂਸਰੀ ਨਹੀਂ ਪਿੰਡਾਂ 'ਚ ਹੈਗੀਆਂ, ਤੁਸੀਂ ਪੈਸੇ ਕਿਉਂ ਨਹੀਂ ਦਿੱਤੇ ਸਾਡੇ ਇਲਾਕੇ ਨੂੰ, ਸਾਡਾ ਪੈਸਾ ਕਿਉਂ ਇਲਾਕੇ ਦੇ ਬਾਹਰ ਲੈ ਕੇ ਗਏ ਆ? ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਇਹਨਾਂ ਬਾਹਰਲਿਆਂ ਨੂੰ ਜ਼ਰੂਰ ਸਬਕ ਸਿਖਾਇਓ, ਚਾਹੇ ਕਾਂਗਰਸ ਦਾ ਕੈਂਡੀਡੇਟ ਹੋਵਾ, ਚਾਹੇ ਅਕਾਲੀ ਦਲ ਦਾ ਹੋਵਾ, ਕਿਸੇ ਵੀ ਪਾਰਟੀ ਦਾ ਬਾਹਰ ਦਾ ਕੈਂਡੀਡੇਟ ਹੋਵਾ, ਉਹਨਾਂ ਦੇ ਐਂਟੀ ਵੋਟਾਂ ਪਾਇਓ, ਇਹਨਾਂ ਨੂੰ ਸਬਕ ਸਿਖਾਇਓ ਕਿ ਸਾਨੂੰ ਤੁਹਾਡੀ ਲੋੜ ਨਹੀਂ ਹੈਗੀ। ਲੋਕਾਂ ਹਲਕੇ ਦੇ ਲੋਕਾਂ ਨੂੰ ਵੋਟਾਂ ਪਾਇਓ, ਜਿਹੜਾ ਹਲਕੇ ਦਾ ਕੈਂਡੀਡੇਟ ਹੋਊਗਾ ਉਹ ਤੁਹਾਡੇ ਵਿੱਚ ਰਹੂਗਾ, ਤੁਹਾਡਾ ਪੈਸਾ ਬਾਹਰ ਨਹੀਂ ਜਾਣ ਦਊਗਾ।
ਦੂਜੇ ਪਾਸੇ ਕਾਂਗਰਸ ਵੱਲੋਂ ਪੈਰਾਸ਼ੂਟ ਰਾਹੀਂ ਸ਼੍ਰੀ ਅਨੰਦਪੁਰ ਸਾਹਿਬ 'ਚ ਉਤਾਰੇ ਗਏ ਉਮੀਦਵਾਰ ਮਨੀਸ਼ ਤਿਵਾੜੀ ਨੇ ਵੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਫੰਡ ਵੰਡਣ ਦੇ ਤਰੀਕੇ ਤੇ ਸਵਾਲੀਆ ਨਿਸ਼ਾਨ ਖੜੇ ਕੀਤੇ ਨੇ।
ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ ਜੀ, ਜੋ ਇਸ ਹਲਕੇ ਦੀ ਨੁਮਾਇੰਦਗੀ ਕਰਦੇ ਨੇ, ਉਹਨਾਂ ਨੇ ਪੰਜਾਂ ਵਰਿਆਂ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੇ ਵਿਕਾਸ ਨੂੰ ਲੈ ਕੇ ਇੱਕ ਵੀ ਸਵਾਲ ਨਹੀਂ ਪੁੱਛਿਆ। ਇੱਕ ਵੀ ਇਹੋ ਜਿਹਾ ਡਿਬੇਟ ਨਹੀਂ ਹੋਇਆ ਲੋਕ ਸਭਾ ਦੇ ਵਿੱਚ ਜਿਹਦੇ 'ਚ ਸ੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੀ ਵਿਕਾਸ ਦੀ ਉਹਨਾਂ ਨੇ ਪਹਿਲ ਕੀਤੀ ਹੋਵੇ। ਸਿਰਫ ਪੰਜ ਵਾਰੀ, ਉਹ ਵੀ ਸਪੈਸ਼ਲ ਮੈਂਸ਼ਨਸ ਦੇ ਵਿੱਚ, ਔਰ ਸਪੈਸ਼ਲ ਮੈਂਸ਼ਨ ਉਹ ਹੁੰਦੀ ਹੈ ਕਿ ਤੁਸੀਂ ਲਿਖ ਕੇ ਦੇ ਦਿਓ, ਸਪੀਕਰ ਰਿਕਾਰਡ ਤੇ ਲੈ ਲੈਂਦਾ ਹੈਗਾ। ਪੰਜਾਂ ਵਰਿਆਂ ਦੇ ਵਿੱਚ ਸਿਰਫ ਪੰਜ ਵਾਰੀ ਸ੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦਾ ਜ਼ਿਕਰ ਉਹਨਾਂ ਨੇ ਹਿੰਦੁਸਤਾਨ ਦੀ ਲੋਕ ਸਭਾ 'ਚ ਕੀਤਾ। ਇੱਕ ਤੇ ਇੱਥੋਂ ਇੱਥੇ ਉਹ ਹਲਕੇ ਵਿੱਚ ਬਿਲਕੁਲ ਵਿਚਰੇ ਨਹੀਂ ਹੈਗੇ। ਔਰ ਜਿਹੜਾ ਥੋੜਾ ਬਹੁਤ ਫੰਡ ਮਿਲਦਾ ਹੈ, ਪੰਜ ਕਰੋੜ ਰੁਪਇਆ ਸਾਲ ਦਾ, ਐਡੇ ਵੱਡੇ ਹਲਕੇ ਲਈ ਕੀ ਹੁੰਦਾ ਹੈਗਾ? ਲੱਖ ਲੱਖ, ਡੇਢ ਡੇਢ, ਦੋ ਦੋ ਲੱਖ ਰੁਪਇਆ ਵੀ ਹਰ ਪਿੰਡ ਦੇ ਹਿੱਸੇ ਨਹੀਂ ਆਉਂਦਾ ਹੈਗਾ। ਉਸ ਫੰਡ ਚੋਂ ਵੀ ਪਚਵੰਜਾ ਲੱਖ ਰੁਪਇਆ ਉਹਨਾਂ ਨੇ ਸਨੌਰ ਆਪਣੇ ਸਾਹਿਬਜ਼ਾਦੇ ਦੇ ਹਲਕੇ ਚ ਲਾਤਿਆ। ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦਾ ਸੀ, ਸਨੌਰ ਦੇ ਵਿੱਚ ਕੋਈ ਪ੍ਰਾਕ੍ਰਿਤਿਕ ਆਪਦਾ ਆਈ ਸੀਗੀ? ਕੋਈ ਸਨੌਰ ਦੇ ਵਿੱਚ ਵੱਡੀ ਵੱਡੀ ਤਰਾਸਦੀ ਹੋਈ ਸੀਗੀ ਕਿ ਜਿਹੜਾ ਪੈਸਾ ਤੁਹਾਨੂੰ ਸ੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਵਾਸਤੇ ਮਿਲਿਆ ਹੈ, ਉਹ ਪੈਸਾ ਤੁਸੀਂ ਸਨੌਰ ਦੇ ਵਿੱਚ ਜਾ ਕੇ ਕਿਉਂ ਲੈ ਲਾਇਆ? ਜੇ ਸਨੌਰ ਦੇ ਲੋਕਾਂ ਨੂੰ ਵਿਕਾਸ ਚਾਹੀਦਾ ਸੀਗਾ, ਉੱਥੇ ਵੀ ਪਟਿਆਲੇ ਐਮਪੀ ਜਿੱਤੇ ਸੀਗੇ, ਉਹ ਉਹਨਾਂ ਦਾ ਫਰਜ਼ ਬਣਦਾ ਸੀਗਾ ਕਿ ਉਹ ਪੈਸਾ ਉਹ ਖਰਚਣ। ਤੇ ਇਸ ਲਈ ਨਾ ਤਾਂ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਦੇ ਉਹਨੂੰ ਲੈ ਕੇ, ਉਹਦੇ ਵਿਕਾਸ ਨੂੰ ਲੈ ਕੇ ਹਾਂ ਦਾ ਨਾਰਾ ਮਾਰਿਆ, ਔਰ ਨਾ ਹੀ ਉਹ ਹਲਕੇ ਦੇ ਵਿੱਚ ਵਿਚਰੇ, ਔਰ ਨਾ ਹੀ ਉਹਨਾਂ ਨੇ ਹਲਕੇ ਦਾ ਕੋਈ ਕੰਮ ਕੀਤਾ।
ਇਸ ਸਾਰੇ ਮਾਮਲੇ ਤੇ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਉਮੀਦਵਾਰ ਪ੍ਰੋਫੈਸਰ ਚੰਦੂਮਾਜਰਾ ਨੇ ਕੀ ਸਫਾਈ ਦਿੱਤੀ, ਤੁਸੀਂ ਖੁਦ ਹੀ ਸੁਣ ਲਵੋ।
M P fund M P guideline ਤੋਂ ਬਾਹਰ ਜਾ ਕੇ ਇੱਕ ਰੁਪਈਆ ਨਹੀਂ ਖਰਚਿਆ ਜਾ ਸਕਦਾ। ਦੂਜੀ ਗੱਲ, ਸਾਨੂੰ ਜਿਹੜਾ ਅਧਿਕਾਰ ਆ ਆਪਣੇ ਹਲਕੇ ਤੋਂ ਬਾਹਰ ਨਹੀਂ ਅਸੀਂ ਖਰਚ ਸਕਦੇ, ਕੇਵਲ ਦਸ ਹਜ਼ਾਰ ਦਸ ਲੱਖ ਰੁਪਈਆ ਇੱਕ ਸਾਲ 'ਚ ਖਰਚ ਸਕਦੇ ਆ। ਪਿਛਲੇ ਦੋ ਸਾਲਾਂ 'ਚ ਇਹ ਪੱਚੀ ਪੱਚੀ ਹਜ਼ਾਰ ਕਰਤਾ, ਯਾਨੀ ਮੇਰਾ ਕੁੱਲ ਅੱਸੀ ਲੱਖ ਰੁਪਈਆ ਬਣਦਾ ਸੀ ਜਿਹੜਾ ਮੈਂ ਆਊਟ ਆਫ ਕੰਸਟੀਚੁਐਂਸੀ ਖਰਚਦਾ ਸੀ। ਮੈਂ ਮੋਗੇ ਦੇ ਵਿੱਚ, ਮਾਨਸਾ ਦੇ ਵਿੱਚ, ਬਠਿੰਡੇ ਦੇ ਵਿੱਚ, ਲੁਧਿਆਣੇ ਦੇ ਵਿੱਚ, ਫਤਿਹਗੜ੍ਹ ਸਾਹਿਬ ਦੇ ਵਿੱਚ, ਪਟਿਆਲੇ ਦੇ ਵਿੱਚ ਇਹ ਖਰਚਿਆ। ਮੈਂ ਕਿਹੜੇ ਇਕੱਲੇ ਨੇ ਖਰਚਿਆ, ਹਰ ਬੰਦਾ ਜੇ ਖਰਚ ਸਕਦਾ ਤਾਂ ਹੀ ਦੇ ਸਕਦਾ, ਤਾਂ ਹੀ ਦਿੱਤਾ। ਔਰ ਮੈਂ ਕਿਹੜੇ ਕਿਸੇ ਦੇ ਘਰ ਵਾਸਤੇ ਦਿੱਤਾ, ਮੈਂ ਵੀ ਡਿਵੈਲਪਮੈਂਟ ਦੇ ਕੰਮ ਲਈ ਦਿੱਤਾ। ਦੂਜੀ ਗੱਲ, ਮੈਂ ਆਪਣੇ ਹਲਕੇ ਦੇ ਵਿੱਚ ਮੈਨੂੰ ਪੱਚੀ ਕਰੋੜ ਰੁਪਈਆ ਮਿਲਿਆ, ਮੈਂ ਆਪਣੇ ਹਲਕੇ ਦੇ ਵਿੱਚ ਛੱਬੀ ਕਰੋੜ ਦਸ ਲੱਖ ਰੁਪਈਆ ਖਰਚਿਆ। ਪਹਿਲੇ ਕਾਂਗਰਸ ਦੇ ਐਮਪੀ ਦਾ ਇੱਕ ਕਰੋੜ ਤਕਰੀਬਨ ਚੁਹੱਤਰ ਲੱਖ ਬਚਿਆ ਪਿਆ ਸੀ, ਮੈਂ ਉਹ ਵੀ ਖਰਚਿਆ ਅਤੇ ਵਿਆਜ ਵੀ ਵੰਡਿਆ। ਅਤੇ ਨਾਲ ਫਿਰ ਕਾ ਛੱਜ ਤਾਂ ਬੋਲੇ, ਛਾਣਨੀ ਕਿਉਂ ਬੋਲੇ? ਕਾਂਗਰਸ ਦੇ ਐਮਪੀ ਅੰਬਿਕਾ ਸੋਨੀ ਜੀ ਬਾਰਾਂ ਸਾਲ ਐਮਪੀ ਰਹੇ, ਉਹਨਾਂ ਦਾ ਘੱਟੋ ਘੱਟ ਘੱਟੋ ਘੱਟ ਸੱਠ ਲੱਖ ਰੁਪਈਆ, ਸੱਠ ਕਰੋੜ ਰੁਪਈਆ ਬਣਦਾ, ਅਤੇ ਬਿੱਟੂ ਜੀ ਦਾ ਪੱਚੀ ਕਰੋੜ ਰੁਪਈਆ ਬਣਦਾ ਪਿਛਲਾ।
ਤੇ ਇਹ ਪਚਾਸੀ ਕਰੋੜ ਰੁਪਈਆ ਉਹ ਦੱਸਣ ਕਿੱਥੇ ਵਰਤਿਆ। ਮੈਂ ਤਾਂ ਕਹਿ ਸਕਦਾ ਮੈਂ ਆਪਣੇ ਹਲਕੇ 'ਚ ਘੱਟੋ ਘੱਟ ਤਿੰਨ ਸੌ ਤਾਂ ਵਾਟਰ ਟੈਂਕਰ ਦਿੱਤੇ ਨੇ, ਘੱਟੋ ਘੱਟ ਚਾਰ ਸੌ ਤਾਂ ਪਾਰਕ ਜਿਮ ਲਾਏ ਨੇ ਮੈਂ ਨੌਜਵਾਨਾਂ ਦੇ ਖੇਡਾਂ ਲਈ, ਵਰਜਿਸ਼ ਲਈ, ਕਮ ਸੇ ਕਮ ਪੰਦਰਾਂ ਐਂਬੂਲੈਂਸ ਦਿੱਤੀਆਂ ਨੇ। ਤੇ ਕਾਂਗਰਸ ਦੱਸਿਆ ਵੀ ਕਿਸੇ ਇੱਕ ਬਾਲਟੀ ਵੀ ਕਿਸੇ ਨੂੰ ਦਿੱਤੀ ਹੋਵੇ ਪਾਣੀ ਵਗੈਰਾ ਲਿਆਉਣ ਵਾਸਤੇ ਇਹਨਾਂ ਨੇ। ਤੇ ਛੱਜ ਦਾ ਬੋਲੇ, ਛਾਣਨੀ ਕਿਉਂ ਬੋਲੇ? ਇਹਨਾਂ ਨੂੰ ਹਾਜ਼ਮ ਨਹੀਂ ਆ ਰਹੀ ਮੇਰੀ ਚੜ੍ਹਾਈ, ਇਹਨਾਂ ਨੂੰ ਹਾਜ਼ਮ ਨਹੀਂ ਆ ਰਹੇ ਮੇਰੇ ਕੀਤੇ ਕੰਮ, ਇਹਨਾਂ ਕੋਲ ਜਵਾਬ ਹੀ ਕੋਈ ਨਹੀਂ ਵੀ ਪੰਜ ਸਾਲਾਂ ਵਿੱਚ ਕੋਈ ਐਮਪੀ ਨੇ ਕੰਮ ਕਰ ਸਕਦਾ। ਤੇ ਆਵਾਗੌਣ ਬੋਲ ਰਹੇ ਨੇ ਬੇਸਮਝੀ ਨਾਲ, ਜਿਨ੍ਹਾਂ ਨੂੰ ਪਤਾ ਹੀ ਹੈ ਨਹੀਂ ਵੀ ਐਮਪੀ ਬਿਨਾਂ ਗਾਈਡਲਾਈਨ ਤੋਂ, ਬਿਨਾਂ ਕਿਸੇ ਕਾਨੂੰਨ ਤੋਂ ਦੂਜੇ ਪਾਸੇ ਪੈਸਾ ਵਰਤ ਹੀ ਨਹੀਂ ਸਕਦਾ। ਤੇ ਪੈਸਾ ਨਾਲੇ ਜਿਹੜੇ ਮੇਰੇ ਬੇਟੇ ਦੀ ਗੱਲ ਕਰਦੇ ਆ, ਮੇਰਾ ਖਿਆਲ ਆ ਉਹਦੇ ਵਿਧਾਇਕ ਬਣਨ ਤੋਂ ਬਾਅਦ ਤਾਂ ਸ਼ਾਇਦ ਮੈਂ ਇੱਕ ਰੁਪਈਆ ਵੀ ਨਾ ਦਿੱਤਾ ਹੋਵੇ, ਇਹ ਵੀ ਲਰਕਾਟ ਦੀ ਗੱਲ ਆ। ਪਹਿਲਾਂ ਹਰ ਥਾਂ ਸਾਰੇ ਜ਼ਿਲ੍ਹਿਆਂ 'ਚ ਦਿੱਤਾ, ਪਟਿਆਲੇ 'ਚ ਵੀ ਦਿੱਤਾ, ਲੁਧਿਆਣੇ 'ਚ ਦਿੱਤਾ, ਮੋਗੇ ਦਿੱਤਾ, ਮਾਨਸਾ ਬਠਿੰਡਾ ਦਿੱਤਾ, ਫਤਿਹਗੜ੍ਹ ਸਾਹਿਬ ਦਿੱਤਾ। ਇਹਦੇ 'ਚ ਮੈਂ ਕੋਈ ਅਲੌਕਿਕ ਗੱਲ ਥੋੜ੍ਹਾ ਕੀਤੀ ਆ।
ਅਸਲ ਵਿੱਚ ਮਾਮਲਾ ਪ੍ਰਿੰਟ ਮੀਡੀਆ 'ਚ ਨਸ਼ਰ ਹੋਈ ਉਸ ਰਿਪੋਰਟ ਤੋਂ ਬਾਅਦ ਗਰਮਾਇਆ, ਜਿਸ ਵਿੱਚ ਇਹ ਵੇਰਵਾ ਦਿੱਤਾ ਗਿਆ ਸੀ ਕਿ ਪ੍ਰੋਫੈਸਰ ਚੰਦੂਮਾਜਰਾ ਨੇ ਚਾਰ ਸਾਲਾਂ 'ਚ ਆਪਣੇ ਪੁੱਤਰ ਹਰਿੰਦਰਪਾਲ ਸਿੰਘ ਚੰਦੂਮਾਜਰਾ ਦੇ ਹਲਕੇ ਸਨੌਰ 'ਚ ਪਚਵੰਜਾ ਲੱਖ ਬਾਰਾਂ ਹਜ਼ਾਰ ਰੁਪਏ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਨੂੰ ਮਿਲੇ ਫੰਡ ਵਿੱਚੋਂ ਖਰਚ ਕੀਤੇ ਨੇ। ਹਾਲਾਂਕਿ ਆਪਣੇ ਤੇ ਲੱਗੇ ਇਹਨਾਂ ਇਲਜ਼ਾਮਾਂ ਨੂੰ ਪ੍ਰੋਫੈਸਰ ਚੰਦੂਮਾਜਰਾ ਨੇ ਕਬੂਲ ਤਾਂ ਕਰ ਲਿਆ, ਪਰ ਚੰਦੂਮਾਜਰਾ ਵੱਲੋਂ ਦਿੱਤੀ ਸਫਾਈ ਹੁਣ ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕਾਂ ਨੂੰ ਕਿੰਨੀ ਕੁ ਪਸੰਦ ਆਉਂਦੀ ਹੈ, ਇਹ ਤਾਂ ਤੇਈ ਮਈ ਨੂੰ ਆਉਣ ਵਾਲੇ ਚੋਣ ਨਤੀਜੇ ਹੀ ਦੱਸਣਗੇ। ਰੂਪਨਗਰ ਤੋਂ ਸੱਜਣ ਸੈਣੀ, Punjabi lok channel.